ਜਾਖੜ ਸਾਹਿਬ ਨੇ ਸਟੇਟਮੈਂਟ ਦਿੱਤੀ ਹੈ ਵੀ ਚੱਲ ਮੇਰੇ ਤਾਂ ਦੋ ਗੁੱਡੀਆਂ ਗੁੱਡੀਆਂ ਨੇ, ਮੇਰੇ ਤਾਂ ਖੇਤੀ ਕਰੂਗਾ ਕੌਣ? 30 ਸਾਲ ਦਾ ਮੇਰਾ ਪੀਰੀਅਡ ਹੈ ਖੇਤੀ ਕਰਨ ਦਾ। ਤੁਸੀਂ ਹਲ ਚਲਾਇਆ ਕਦੇ?
ਜੀ।
ਤੁਸੀਂ ਕਦੇ ਵੱਟਾਂ ਖੁੱਡੀਆਂ ਨੇ? ਅਸੀਂ ਤਾਂ ਪਾਣੀ ਲਾਇਆ, ਵੱਟਾਂ ਖੁੱਡੀਆਂ ਜਾ ਕੇ ਪੜਤਾਲ ਕਰੋ ਸਾਡੀ। ਜਾਖੜ ਸਾਹਿਬ ਕਹਿੰਦਾ ਵੀ ਅਸੀਂ ਤਾਂ ਮੇਰਾ ਮੁੰਡਾ ਤਾਂ ਖੇਤੀ ਕਰਦਾ। ਇਹ ਤਾਂ ਪੜਤਾਲ ਕਰਨ ਦੀ ਲੋੜ ਹੈ। ਤੁਹਾਡੇ ਐਡੇ ਐਡੇ ਮਨਾਰੇ ਜਿਹੜੇ ਚੁਣੇ ਹੋਏ ਨੇ, ਤੁਸੀਂ ਹਜ਼ਾਰਾਂ ਏਕੜ ਜ਼ਮੀਨ ਦੇ ਮਾਲਕ ਹੋਵੋਗੇ, ਸੈਂਕੜੇ ਏਕੜ ਦੇ ਨਹੀਂ ਜ਼ਰੂਰ ਹੋਵੋਗੇ ਵੀ ਉਹਦੇ 'ਚ ਤੁਸੀਂ ਕਾਹਦੀ ਖੇਤੀ ਕਰਦੇ ਹੋ?
ਜੀ।
ਖੇਤੀ ਤਾਂ ਤੁਹਾਡੇ ਨੌਕਰ ਚਾਕਰ ਕਰਦੇ ਆ। ਇਸ ਕਰਕੇ ਬੇਤੁਕਾ ਬਿਆਨ ਹੈ।
ਉਹ ਕਹਿ ਰਹੇ ਕਿ ਕਿਸਾਨਾਂ ਦੀ ਲੀਡਰੀ ਕਰ ਰਹੇ ਆ ਤੇ ਆਹ ਚੀਜ਼ਾਂ ਨੂੰ ਸਵਾਲ ਲੈ ਕੇ।
ਹਾਂ, ਉਹਨਾਂ ਨੂੰ ਰੜਕਦੀ ਹੈ ਨਾ ਇਹ ਗੱਲ ਵੀ ਪੋਲੀਟੀਕਲ ਪਾਰਟੀਆਂ ਦੇ ਦਿੱਤੇ ਹੋਏ ਪ੍ਰੋਗਰਾਮ ਤੇ ਉਂਗਲ ਰੱਖਣਾ।
ਕੀ ਲੱਗਦਾ ਕੋਈ ਡਰ ਆ ਮਨ 'ਚ ਪਹਿਲੇ ਅੰਦੋਲਨ ਵਾਂਗ ਕੇ ਜੇ ਲੀਡਰਸ਼ਿਪ?
ਹਾਂ, ਕਮਜ਼ੋਰੀ ਹੈ ਜੀ ਉਹਨਾਂ ਦੇ ਵਿੱਚ, ਇਹ ਇੱਕ ਕਮਜ਼ੋਰੀ ਦਾ ਇਜ਼ਹਾਰ ਹੈ। ਜਿਹੜੀ ਅੰਦਰ ਕਮਜ਼ੋਰੀ ਹੁੰਦੀ ਹੈ, ਇਹ ਉਹਨਾਂ ਨੇ ਬੀਜੇਪੀ ਨੇ ਜ਼ੋਰ ਲਾਇਆ ਵੀ ਕੰਮ ਤਾਂ ਹੋ ਗਿਆ ਇਹ ਗਲਤ। ਮੈਨੂੰ ਇਹ ਦੱਸੋ, ਜਾਖੜ ਸਾਹਿਬ ਨੂੰ ਸਵਾਲ ਇਹ ਪੁੱਛੋ ਵੀ ਤੁਸੀਂ ਇਹ ਦੱਸੋ ਵੀ ਜਦੋਂ ਤਿੰਨ ਕਾਨੂੰਨ ਲਿਆਂਦੇ ਸੀ ਇਸੇ ਬੀਜੇਪੀ ਨੇ ਰਣਵੀਤ ਬਿੱਟੂ ਤੇ ਤੁਸੀਂ ਦੋਨੇ ਹੀ ਇਹਦਾ ਵਿਰੋਧ ਕਰਦੇ ਸੀ ਉਹਨਾਂ ਕਾਨੂੰਨਾਂ ਦਾ ਉਦੋਂ ਉਹ ਕਹਿੰਦੇ ਸੀ ਠੀਕ ਹੈ, ਹੁਣ ਤੁਸੀਂ ਡੀਲ ਨੂੰ ਠੀਕ ਕਹੀ ਜਾਂਦੇ ਹੋ ਕਿਉਂਕਿ ਹੁਣ ਤੁਸੀਂ ਬੀਜੇਪੀ ਚ ਆ ਗਏ।
ਜੀ, ਜੀ। ਸਾਡੇ ਨਾਲ BKU Ugrahan ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਜੁੜ ਚੁੱਕੇ ਨੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਅੱਜ ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਉਹਦੇ ਵਿੱਚ ਤੁਹਾਡਾ ਤੇ ਰਾਜੇਵਾਲ ਸਾਹਿਬ ਦਾ ਜ਼ਿਕਰ ਕਰਦੇ ਨੇ। ਕਹਿੰਦੇ ਵੀ ਮੈਂ ਇਹਨਾਂ ਦੋਨਾਂ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਉਗਰਾਹਾਂ ਸਾਹਿਬ ਨੂੰ ਤੇ ਰਾਜੇਵਾਲ ਸਾਹਿਬ ਨੂੰ, ਕਿ ਦੋਨਾਂ ਦੇ ਪਰਿਵਾਰ 'ਚ ਖੇਤੀ ਕੌਣ ਕਰਦਾ? ਕੋਈ ਬੱਚੇ ਖੇਤੀ ਕਰਦੇ ਆ? ਸਾਡੇ ਤਾਂ ਕਰਦੇ ਆ, ਇਹ ਲੀਡਰ ਬਣੇ ਫਿਰਦੇ ਆ ਕਿਸਾਨੀ ਦੇ, ਪਰ ਇਹਨਾਂ ਦੇ ਕੋਈ ਪਰਿਵਾਰ 'ਚ ਖੇਤੀ ਕਰਨ ਵਾਲਾ ਤਾਂ ਹੈ ਨਹੀਂ ਮੈਨੂੰ ਲੱਗਦਾ।
ਦੇਖੋ, ਅਧੂਰੀ ਜਾਣਕਾਰੀ ਤੋਂ ਬਿਨਾਂ ਕੋਈ ਗੱਲ ਕਹਿਣੀ ਨਾ ਬਿਲਕੁਲ ਗਲਤ ਹੁੰਦੀ ਹੈ ਜਿਹੜੀ ਹੁਣ ਜਾਖੜ ਸਾਹਿਬ ਨੇ ਸਟੇਟਮੈਂਟ ਦਿੱਤੀ ਹੈ ਵੀ ਚੱਲ ਮੇਰੇ ਤਾਂ ਦੋ ਗੁੱਡੀਆਂ ਗੁੱਡੀਆਂ ਨੇ, ਮੇਰੇ ਤਾਂ ਖੇਤੀ ਕਰੂਗਾ ਕੌਣ?
ਜੀ। ਜੀ।
ਜਿਹੜੇ ਮੇਰੇ ਦੋਤੇ ਨੇ ਉਹ ਪੜ੍ਹਦੇ ਨੇ, ਸਾਡੇ ਤਾਂ ਵੈਸੇ ਹੀ ਨਹੀਂ ਖੇਤੀ। ਮੈਂ ਇੱਧਰ ਜਥੇਬੰਦੀ 'ਚ ਹਾਂ, ਮੈਂ 80 ਸਾਲ ਦਾ ਹੋ ਗਿਆ, ਮੈਂ ਖੇਤੀ ਕਰਨ ਦੇ ਵੈਸੇ ਹੀ ਯੋਗ ਨਹੀਂ ਹੋਣਾ ਜਿਹੜੀ ਖੇਤੀ ਕਰਨਾ ਇਹਦਾ ਮਤਲਬ ਇਹ ਨਹੀਂ ਹੈ ਵੀ ਸਾਡੇ ਬਹੁਤ ਕੋਈ ਹੋਰ ਕਾਰੋਬਾਰ ਨੇ, ਅਸੀਂ ਤਾਂ ਉਹਨਾਂ ਦੀ ਜਿਹੜੇ 2-4 ਕਿੱਲੇ ਨੂੰ ਉਹਦੇ ਠੇਕਿਆਂ ਨਾਲ ਹੀ ਆਪਣਾ ਗੁਜ਼ਾਰਾ ਕਰਦੇ ਹਾਂ।
ਜੀ।
ਸਾਡੇ ਕੋਲ ਤਾਂ ਖੇਤੀ ਕਰਨ ਜੋਗੀ ਜ਼ਮੀਨ ਵੀ ਹੈ ਨਹੀਂ। ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਖੇਤੀ ਕਰਦੇ ਹਾਂ। ਊਂ ਜੇ ਐਂ ਲੈਣਾ ਹੋਵੇ ਪੂਰੇ ਤਜਰਬੇ ਤੋਂ, ਮੇਰਾ 30 ਸਾਲ ਤੱਕ ਮੈਂ ਖੇਤੀ ਕੀਤੀ ਹੈ 30 ਸਾਲ ਦਾ ਮੇਰਾ ਪੀਰੀਅਡ ਹੈ ਖੇਤੀ ਕਰਨ ਦਾ ਤੇ ਜਿਹੜੀ ਇਹ ਕਹਿੰਦਾ ਵੀ ਮੈਂ, ਜਾਖੜ ਸਾਹਿਬ ਕਹਿੰਦਾ ਵੀ ਅਸੀਂ ਤਾਂ ਮੇਰਾ ਮੁੰਡਾ ਤਾਂ ਖੇਤੀ ਕਰਦਾ ਇਹ ਤਾਂ ਪੜਤਾਲ ਕਰਨ ਦੀ ਲੋੜ ਹੈ।
ਜੀ। ਜੀ। ਜੀ।
ਤੁਹਾਡੇ ਐਡੇ ਐਡੇ ਮਨਾਰੇ ਜਿਹੜੇ ਚੁਣੇ ਹੋਏ ਨੇ, ਤੁਸੀਂ ਹਜ਼ਾਰਾਂ ਏਕੜ ਜ਼ਮੀਨ ਦੇ ਮਾਲਕ ਹੋਵੋਗੇ, ਸੈਂਕੜੇ ਏਕੜ ਦੇ ਨਹੀਂ ਜ਼ਰੂਰ ਹੋਵੋਗੇ ਵੀ ਉਹਦੇ 'ਚ ਤੁਸੀਂ ਕਾਹਦੀ ਖੇਤੀ ਕਰਦੇ ਹੋ?
ਜੀ।
ਖੇਤੀ ਤਾਂ ਤੁਹਾਡੇ ਨੌਕਰ ਚਾਕਰ ਕਰਦੇ ਆ, ਤੁਸੀਂ ਕਾਹਦੀ ਖੇਤੀ? ਤੁਸੀਂ ਹਲ ਚਲਾਇਆ ਕਦੇ?
ਜੀ।
ਤੁਸੀਂ ਕਦੇ ਵੱਟਾਂ ਖੁੱਡੀਆਂ ਨੇ? ਅਸੀਂ ਤਾਂ ਪਾਣੀ ਲਾਇਆ, ਵੱਟਾਂ ਖੁੱਡੀਆਂ ਜਾ ਕੇ ਪੜਤਾਲ ਕਰੋ ਸਾਡੀ। ਚੱਲ ਮੇਰਾ ਜੀਵਨ ਦਾ ਤੇ ਰਾਜੇਵਾਲ ਸਾਹਿਬ ਦੇ ਜੀਵਨ ਦੇ ਵਿੱਚ ਬਹੁਤ ਵੱਡਾ ਫਰਕ ਹੈ ਉਹਨਾਂ ਦਾ ਆਪਦਾ ਉਹ ਕਿ ਉਹਨਾਂ ਦੇ ਕੀ ਹੈ, ਪਰਿਵਾਰ ਦੀ ਹਾਲਤ ਕਿਹੋ ਜਿਹੀ ਹੈ, ਖੇਤੀ ਕਰਨਾ ਕਰਦੇ ਨੇ ਕਿ ਨਹੀਂ ਕਰਦੇ, ਮੈਨੂੰ ਅਧੂਰੀ ਜਾਣਕਾਰੀ ਹੈ, ਮੈਂ ਕਹਿ ਨਹੀਂ ਸਕਦਾ ਉਹਦੇ ਬਾਰੇ ਪਰ ਜਾਖੜ ਸਾਹਿਬ ਦਾ ਇਹ ਹੈ ਵੀ ਜੇ ਭਲਾ ਅਸੀਂ ਨਾ ਵੀ ਖੇਤੀ ਕਰਦੇ ਹੋਈਏ ਤਾਂ ਸਾਨੂੰ ਖੇਤੀ ਬਾਰੇ ਤਾਂ ਜਾਣਕਾਰੀ ਹੈ ਹੀ ਅਸੀਂ ਪਿੰਡਾਂ 'ਚ ਰਹਿੰਦੇ ਹਾਂ ਅਸੀਂ 30 ਸਾਲ ਖੇਤੀ ਕੀਤੀ ਹੈ, ਸਾਨੂੰ ਖੇਤੀ ਦੀ ਇਨਪੁਟ ਦਾ ਵੀ ਪਤਾ ਹੈ, ਖੇਤੀ ਦੇ ਵਿੱਚੋਂ ਬਚਦਾ ਕਿੰਨਾ ਉਹਦਾ ਵੀ ਪਤਾ ਹੈ।
ਜੀ। ਜੀ। ਹਾਂਜੀ, ਜੀ। ਜੀ।
ਸਾਨੂੰ ਖੇਤੀ ਸੰਕਟ ਦਾ ਵੀ ਪਤਾ ਹੈ, ਅਸੀਂ ਖੇਤੀ ਜਾਣਦੇ ਹਾਂ। ਖੇਤੀ ਬਾਰੇ 'ਚ ਸਾਨੂੰ ਇਹ ਵੀ ਪਤਾ ਵੀ ਦੂਜਾ ਮੁਲਕ ਜਦੋਂ ਮੰਡੀ ਦੇ ਵਿੱਚ ਆਪਣੀ ਚ ਆਉਂਦਾ, ਉਹਦੀ ਪ੍ਰੋਡਕਸ਼ਨ ਜਦੋਂ ਇੱਧਰ ਆ ਕੇ ਡਿੱਗਦੀ ਹੈ, ਨੁਕਸਾਨ ਹੋਊਗਾ ਕਿ ਫਾਇਦਾ ਹੋਊਗਾ। ਅਸੀਂ ਇਹ ਗੱਲਾਂ ਵੀ ਜਾਣਦੇ ਹਾਂ, ਜਦੋਂ ਮੰਡੀ ਪ੍ਰਾਈਵੇਟ ਹੋਊਗੀ ਉਹਦਾ ਨੁਕਸਾਨ ਹੋਊਗਾ ਕਿ ਫਾਇਦਾ ਹੋਊਗਾ। ਯਾਨੀ ਜਿਹੜੀਆਂ ਗੱਲਾਂ ਜਾਖੜ ਸਾਹਿਬ ਦਾ ਇਹ ਕੋਈ ਬਿਆਨ ਨਹੀਂ ਹੈ ਵੀ ਉਹ ਖੇਤੀ ਕਰਦੇ ਨੇ ਕਿ ਨਹੀਂ ਕਰਦੇ, ਉਹ ਖੇਤੀ ਬਾਰੇ ਕਿੰਨਾ ਜਾਣਦੇ ਨੇ ਇਹ ਗੱਲ ਦਾ ਸਵਾਲ ਹੈ। ਉਹ ਖੇਤੀ ਦੀ ਪ੍ਰੋਡਕਸ਼ਨ ਬਾਰੇ ਕਿੰਨਾ ਜਾਣਦੇ ਨੇ, ਖੇਤੀ ਕਿਹੜੀ ਇਨਪੁਟ ਕਿੰਨੀ ਹੁੰਦੀ ਹੈ, ਆਊਟਪੁੱਟ ਕਿੰਨੀ ਹੈ ਖੇਤੀ ਦੇ ਵਿੱਚੋਂ, ਖੇਤੀ ਕਰਨ ਵਾਲੇ ਦੀ ਦਿਸ਼ਾ ਕੀ ਹੈ, ਦੁਸ਼ਾ ਕੀ ਹੈ, ਉਹਦੇ ਬਾਰੇ ਉਹ ਕਿੰਨਾ ਗਿਆਨ ਜਾਣਦੇ ਨੇ। ਗੱਲ ਤਾਂ ਇਸ ਕਰਨੀ ਪੜਤਾਲ ਹੈ। ਇਹ ਗੱਲ 'ਚ ਕਿਉਂ ਪੈਣਾ ਵੀ ਖੇਤੀ ਕਰਦੇ ਨੇ ਕਿ ਨਹੀਂ ਕਰਦੇ। ਇਹ ਤੋਂ ਕੀ ਕੱਢੂ ਜੇ ਖੇਤੀ ਨਾ ਵੀ ਕਰਦੇ ਹੋਣ, ਉਹਦੀ ਪੂਰੀ ਜਾਣਕਾਰੀ ਹੋਵੇ ਕਿਸੇ ਨੂੰ, ਤੁਸੀਂ ਖੇਤੀ ਮਾਹਰ ਨਹੀਂ ਮੰਨੋਗੇ ਉਹਨਾਂ ਨੂੰ
ਜੀ।
ਇਸ ਕਰਕੇ ਬੇਤੁਕਾ ਬਿਆਨ ਹੈ।
ਅੱਛਾ, ਇੱਕ ਗੱਲ ਦੱਸਿਓ, ਉਹ ਕਹਿੰਦੇ ਆ ਕਿ ਇਹਨਾਂ ਦੀ ਲੀਡਰੀ ਕੀ ਕਿਸਾਨਾਂ ਦੀ ਲੀਡਰੀ ਕਰਨਾ ਜਾਇਜ਼ ਨਹੀਂ ਹੈ? ਜਿਹੜਾ ਉਹ ਕਹਿ ਰਿਹਾ ਕਿ ਕਿਸਾਨਾਂ ਦੀ ਲੀਡਰੀ ਕਰ ਰਹੇ ਆ ਤੇ ਆਹ ਚੀਜ਼ਾਂ ਨੂੰ ਸਵਾਲ ਲੈ ਕੇ, ਕੀ ਪੋਲੀਟੀਕਲ ਪਾਰਟੀ ਦੀ ਲੀਡਰੀ ਕਰਨਾ ਸਹੀ ਹੈ, ਕਿਸਾਨਾਂ ਦੀ ਲੀਡਰੀ ਕਰਨਾ ਗਲਤ ਹੁੰਦਾ?
ਹਾਂ, ਉਹਨਾਂ ਨੂੰ ਰੜਕਦੀ ਹੈ ਨਾ ਇਹ ਗੱਲ ਵੀ ਪੋਲੀਟੀਕਲ ਪਾਰਟੀਆਂ ਦੇ ਦਿੱਤੇ ਹੋਏ ਪ੍ਰੋਗਰਾਮ ਤੇ ਉਂਗਲ ਰੱਖਣਾ। ਉਹਨਾਂ ਨੂੰ ਆਹ ਟ੍ਰੇਡ ਜਿਹੜੀ ਡੀਲ ਹੋਈ ਹੈ ਨਾ, ਹੁਣ ਮੁਕਤ ਵਪਾਰ ਦੀ ਡੀਲ ਹੋਈ ਹੈ ਖੇਤੀ ਸੈਕਟਰ ਤੇ ਡੇਅਰੀ ਨੂੰ ਲੈ ਕੇ ਇਹ ਤੇ ਅਸੀਂ ਉਂਗਲ ਰੱਖੀ ਇਹ ਤੇ ਇਹਨਾਂ ਨੂੰ ਰੜਕਦੀ ਹੈ।
ਜੀ, ਜੀ,
ਮੈਨੂੰ ਇਹ ਦੱਸੋ, ਜਾਖੜ ਸਾਹਿਬ ਨੂੰ ਸਵਾਲ ਇਹ ਪੁੱਛੋ ਵੀ ਤੁਸੀਂ ਇਹ ਦੱਸੋ ਵੀ ਜਦੋਂ ਤਿੰਨ ਕਾਨੂੰਨ ਲਿਆਂਦੇ ਸੀ ਇਸੇ ਬੀਜੇਪੀ ਨੇ, ਰਣਵੀਤ ਬਿੱਟੂ ਤੇ ਤੁਸੀਂ ਦੋਨੇ ਇਹਦਾ ਵਿਰੋਧ ਕਰਦੇ ਸੀ ਉਹਨਾਂ ਕਾਨੂੰਨਾਂ ਦਾ ਉਦੋਂ ਉਹ ਕਹਿੰਦੇ ਸੀ ਠੀਕ ਹੈ, ਹੁਣ ਤੁਸੀਂ ਡੀਲ ਨੂੰ ਠੀਕ ਕਹੀ ਜਾਂਦੇ ਹੋ ਕਿਉਂਕਿ ਹੁਣ ਤੁਸੀਂ ਬੀਜੇਪੀ ਚ ਆ ਗਏ।
ਜੀ, ਜੀ,
ਜੇ ਤੁਸੀਂ ਕਾਂਗਰਸ ਚ ਆ ਗਏ ਹੁੰਦੇ ਤੁਸੀਂ ਹੁਣ ਵੀ ਇਹਨੂੰ ਕਹਿੰਦੇ ਵੀ ਹਾਂ ਤੁਹਾਡਾ ਗਲਤ ਹੋ ਗਈ ਤੇ ਡੀਲ ਤਾਂ ਗਲਤ ਹੋ ਗਈ, ਇਹਦਾ ਸਮਝੌਤਾ ਗਲਤ ਹੋ ਗਿਆ। ਜੇ ਜਨ ਹੁਣ ਇਹ ਤੇ ਵੀ ਗੱਲ ਕਰਨੀ ਹੋਵੇ ਵੀ ਅਸੀਂ ਸਾਨੂੰ ਜਾਣਕਾਰੀਆਂ ਤਾਂ ਹਾਸਲ ਕੀਤੀਆਂ ਜਾਂਦੀਆਂ ਨੇ ਸਰਦਾਰ ਸਾਹਿਬ। ਖੇਤੀਬਾੜੀ ਕਰੇ ਤੋਂ ਐ ਨਹੀਂ ਵੀ ਖੇਤੀਬਾੜੀ ਕਰਨ ਵਾਲੇ ਨੂੰ ਜਾਣਕਾਰੀ ਹੁੰਦੀ ਹੈ, ਖੇਤੀ ਕਰਨ ਵਾਲੇ ਤਾਂ ਮਜ਼ਦੂਰ ਨੇ, ਕਿਸਾਨ ਨੇ ਸਾਡੇ, ਉਹਨਾਂ ਨੂੰ ਮੌਕੇ ਨਹੀਂ ਮਿਲਦਾ ਪੜ੍ਹਨ ਦਾ ਉਹ ਜਾਣਦੇ ਨਹੀਂ ਵੀ ਡੀਲ ਕੀ ਹੁੰਦੀ ਹੈ ਬਹੁਤ ਵੱਡਾ ਹਿੱਸਾ ਕਿਸਾਨੀ ਦਾ ਹੈ, ਨਾਲੇ ਖੇਤੀ ਕਰਦਾ, ਉਹਨਾਂ ਨੂੰ ਪਤਾ ਜਾਣਕਾਰੀ ਨਹੀਂ ਮਿਲਦੀ।
ਜੀ, ਜੀ।
ਇਹ ਤਾਂ ਤੁਸੀਂ ਗੁੰਮਰਾਹ ਕਰੀ ਜਾਂਦੇ ਹੋ ਲੋਕਾਂ ਨੂੰ, ਪੜ੍ਹੇ ਲਿਖੇ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਹੋ ਜੀ। ਦੇਖੋ ਜੀ, ਪਹਿਲਾਂ ਟੈਰਿਫ 50% ਸੀ, ਹੁਣ 18% ਕਰਤਾ, ਇਹਦੇ ਸੋਲੇ ਗਾਈ ਜਾਂਦੇ ਹੋ ਹੁਣ ਜਿਹੜੀ ਅਸੀਂ ਭਾਰਤ ਦੇ ਵਿੱਚੋਂ ਅਮਰੀਕਾ ਨੂੰ ਜਿਹੜੀ ਅਸੀਂ ਖੇਤੀ ਦੇ ਪ੍ਰੋਡਕਟ ਭੇਜਦੇ ਸੀਗੇ, ਉਹਦੇ 3% ਟੈਕਸ ਸੀਗਾ ਲਾਇਆ ਟੈਰਿਫ, ਤੇ ਹੁਣ 18 ਕਰਤਾ, ਤੇ ਤੁਸੀਂ ਇਹਦੇ ਸੋਲੇ ਗਾਈ ਜਾਂਦੇ ਹੋ।
ਜੀ।
ਤੁਸੀਂ ਦੱਸੋ ਕਿੰਨਾ ਕੀਤਾ, ਤੁਸੀਂ ਜ਼ੀਰੋ ਕਿਉਂ ਕੀਤਾ? ਤੁਸੀਂ ਵੀ 18 ਕਰਦੇ ਨਾ, ਬਰਾਬਰ ਦਾ ਦਿਖਾਉਂਦੇ ਵੀ ਜੇ ਤੂੰ 18 ਲਾਉਣਾ ਅਸੀਂ ਵੀ 18 ਲਾਵਾਂਗੇ ਤੁਸੀਂ ਅਮਰੀਕਾ ਦੇ ਪ੍ਰੋਡਕਟਾਂ ਤੇ ਜਿਹੜੀਆਂ ਤੁਸੀਂ ਇੱਧਰ ਆਉਣ ਵਾਲੀਆਂ ਨੇ 18 ਤੇ ਵੀ ਲਾਉਂਦੇ ਲਾਉਣਾ ਤਾਂ ਇਹ ਚਾਹੀਦਾ ਸੀ ਤੁਹਾਨੂੰ 50% ਟੈਕਸ ਉਤੇ ਤੁਸੀਂ ਘੱਟੋ ਘੱਟ ਉਹਦੇ ਬਰਾਬਰ ਦਾ ਜਾਂਦੇ, ਤੁਸੀਂ ਤਾਂ ਬਰਾਬਰ ਵੀ ਨਹੀਂ ਗਏ, ਤੁਸੀਂ ਹਥਿਆਰ ਡੇਗ ਤੇ
ਜੀ। ਜੀ, ਜੀ, ਜੀ।
ਤੇ ਇਹ ਅਟੈਕ ਕਰਨੇ ਠੀਕ ਨਹੀਂ ਹੈ। ਜਾਖੜ ਸਾਹਿਬ ਨੂੰ ਕਹੋ ਵੀ ਭਾਈ ਇਹ ਬੋਲ ਸਮਝ ਕੇ ਬੋਲਿਆ ਕਰੋ।
ਅੱਛਾ, ਤੁਸੀਂ ਕਿਸਾਨ ਪਰਿਵਾਰ ਦੇ ਵਿੱਚੋਂ, ਜਾਖੜ ਸਾਹਿਬ ਕਹਿੰਦੇ ਮੈਂ ਵੀ ਕਿਸਾਨ ਪਰਿਵਾਰ ਦੇ ਵਿੱਚੋਂ, ਤੁਹਾਡੀ ਕਿਸਾਨੀ ਆਪਸ 'ਚ ਮੈਚ ਕਰਦੀ ਹੈ ਦੋਨਾਂ ਦੀ?
ਅਮਰਿੰਦਰ ਵੀ ਕਿਸਾਨ ਪਰਿਵਾਰ ਚੋਂ ਹੈ ਬਾਦਲ ਸਾਹਿਬ ਵੀ ਕਿਸਾਨ ਪਰਿਵਾਰ ਚੋਂ ਹੈ ਜੀ।
ਜੀ। ਜੀ।
ਬਾਦਲ ਸਾਹਿਬ ਦੇ ਕੋਲੇ ਤੁਸੀਂ ਜਾ ਕੇ ਬਾਦਲ ਪਿੰਡ ਦੇ ਵਿੱਚ ਦੇਖੋ, 2800 ਏਕੜ ਜ਼ਮੀਨ ਹੈ, 2400 ਇਕੱਲੇ ਵਾਹੁੰਦੇ ਆ ਬਾਦਲ ਕਾ ਲਾਣਾ।
ਜੀ। ਜੀ।
ਜਾਂ ਕਿਸਾਨ ਉਹ ਵੀ ਹੈ। ਕਿਸਾਨ ਅਸੀਂ ਸਾਡੇ ਵਿੱਚ ਵੀ ਬੈਠੇ ਨੇ ਕਿਸਾਨ ਚਾਰ ਚਾਰ ਕਨਾਲਾਂ ਵਾਲੇ, ਉਹ ਵੀ ਕਿਸਾਨ ਵੱਜਦੇ ਨੇ।
ਜੀ।
ਕਿਸਾਨ ਉਹ ਵੀ ਵੱਜਦੇ ਨੇ ਜਿਹੜੇ ਬੇਜ਼ਮੀਨੇ ਨੇ, ਜਿਹੜੇ ਜ਼ਮੀਨਾਂ ਵੇਚ ਕੇ ਵਿਹਲੇ ਹੋ ਗਏ।
ਜੀ।
ਉਹ ਵੀ ਕਿਸਾਨ ਹੀ ਵੱਜਦੇ ਨੇ।
ਜੀ।
ਅਸੀਂ ਇਹ ਲੈਂਡਲੈਸ ਮਜ਼ਦੂਰਾਂ ਨੂੰ ਵੀ ਕਿਸਾਨ ਹੀ ਮੰਨਦੇ ਹਾਂ ਜਿਹੜੇ ਖੇਤੀ ਦੇ ਵਿੱਚ ਆਪਣੀ ਉਜਰਤ ਕਰਦੇ ਸੀ।
ਜੀ।
ਕਿਸਾਨਾਂ ਦੀ ਡੈਫੀਨੇਸ਼ਨ ਹੈ, ਪਾਰਲੀਮੈਂਟ ਦੇ ਵਿੱਚ ਚਲੇ ਜਾਓ ਬਾਈ, 542 ਦੇ ਵਿੱਚੋਂ ਤੁਹਾਨੂੰ ਲਗਭਗ 400 ਬੰਦਾ ਆਪਦੇ ਆਪ ਨੂੰ ਕਿਸਾਨ ਕਹੂਗਾ।
ਜੀ।
ਜਿਹਨੇ ਕਦੇ ਖੇਤ ਜਾ ਕੇ ਕਹੀ ਨਹੀਂ ਫੜੀ।
ਜੀ।
ਜਿਹਨੇ ਕਦੇ ਵੀ ਹਲ ਨਹੀਂ ਵਾਹਿਆ, ਕਦੇ ਟਰੈਕਟਰ ਨਹੀਂ ਚਲਾਇਆ, ਉਹ ਹਿੱਸਾ ਬੈਠਾ ਕਿਸਾਨ ਤਾਂ ਉਹ ਕਹੀ ਜਾਂਦੇ ਨੇ।
ਜੀ।
ਇਹਦਾ ਘੇਰਾ ਬਹੁਤ ਲੰਮਾ ਚੌੜਾ, ਇਸ ਕਰਕੇ ਐ ਹਰ ਇੱਕ ਕਿਸਾਨ ਨਹੀਂ ਜਾਖੜ ਸਾਹਿਬ, ਐ ਕਿਸਾਨ ਨਹੀਂ ਤੁਸੀਂ ਫੜ ਸਕਦੇ। ਤੁਹਾਡੇ ਬਾਰੇ ਜਾਣਕਾਰੀ ਨਹੀਂ ਹੈ ਤੁਹਾਡੇ ਕੋਲੇ ਕਿੰਨੀ ਕੁ ਜ਼ਮੀਨ ਹੈ।
ਜੀ।
ਜਿਹੜੇ ਲੋਕ ਤੁਹਾਡੇ ਆਂਢੀ ਗੁਆਂਢੀ ਨੇ ਉਹਨਾਂ ਨੂੰ ਪਤਾ ਹੈ ਵੀ ਤੁਸੀਂ ਕਿੱਡੇ ਲੈਂਡਲਾਰਡ ਬੰਦੇ ਹੋ।
ਜੀ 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 ਜੀ। ਕੀ ਲੱਗਦਾ ਹੈ, ਮਤਲਬ ਕਿਸਾਨੀ ਲੀਡਰਸ਼ਿਪ ਹੈ ਜਿਹੜੀ, ਉਹਦੇ ਤੋਂ ਕੋਈ ਪਹਿਲਾਂ ਹੀ ਜਿਹੜਾ ਉਹਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ? ਹਜੇ ਤਾਂ ਵਿਰੋਧ ਪੰਜਾਬ 'ਚ ਉਤਰਨਾ ਹੈ, ਹਜੇ ਤਾਂ ਸ਼ੁਰੂਆਤਾਂ ਹੋਣਗੀਆਂ, ਉਦੋਂ ਪਹਿਲਾਂ ਹੀ ਟਾਰਗੇਟ, ਕੀ ਲੱਗਦਾ ਕੋਈ ਡਰ ਆ ਮਨ 'ਚ ਪਹਿਲੇ ਅੰਦੋਲਨ ਵਾਂਗ ਕੇ ਜੇ ਲੀਡਰਸ਼ਿਪ?
ਹਾਂ, ਕਮਜ਼ੋਰੀ ਹੈ ਜੀ ਉਹਨਾਂ ਦੇ ਵਿੱਚ, ਇਹ ਇੱਕ ਕਮਜ਼ੋਰੀ ਦਾ ਇਜ਼ਹਾਰ ਹੈ।
ਜੀ।
ਜਿਹੜੀ ਅੰਦਰ ਕਮਜ਼ੋਰੀ ਹੁੰਦੀ ਹੈ, ਇਹ ਉਹਨਾਂ ਨੇ ਬੀਜੇਪੀ ਨੇ ਜ਼ੋਰ ਲਾਇਆ ਵੀ ਕੰਮ ਤਾਂ ਹੋ ਗਿਆ ਇਹ ਗਲਤ।
ਜੀ।
ਕਿਉਂਕਿ ਵਣਜ ਮੰਤਰੀ ਦਾ ਵਪਾਰ ਹੈ ਪਿਊਸ਼ ਗੋਇਲ ਦਾ।
ਜੀ।
ਵੀ ਖੇਤੀਬਾੜੀ ਤੇ ਡੈਰੀ ਦਾ ਜੀ ਡੀਲ ਦੇ ਵਿੱਚੋਂ ਬਾਹਰ ਨੇ, ਇਹ ਤਾਂ ਰੱਖੀ ਨੇ ਸਮਝੌਤੇ 'ਚ।
ਜੀ।
5 ਤਰੀਕ ਦਾ ਅਜੀਤ ਅਖਬਾਰ ਮਨਿੰਦਰ ਪੜ੍ਹਿਓ, 5 ਤਰੀਕ ਦੇ ਅਜੀਤ ਅਖਬਾਰ ਦੇ ਤੀਜੇ ਪੇਜ ਤੇ ਲੱਗੀ ਹੋਈ ਹੈ ਖਬਰ।
ਜੀ।
ਕਿ ਇਹ ਖੇਤੀਬਾੜੀ ਤੇ ਡੈਰੀ ਫਾਰਮਿੰਗ ਹੈ ਜਿਹੜੀ, ਇਹ ਤਾਂ ਬਾਹਰ ਹੈ ਜੀ ਇਹ ਤੋਂ।
ਜੀ।
ਤੇ ਹੁਣ ਇਹ ਦਲੀਲਾਂ ਕਾਹਦੀਆਂ ਦੇਈ ਜਾਂਦੇ ਨੇ?
ਬਿਲਕੁਲ ਜੀ। ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।